ਦਿਨ ਦਿਹਾੜੇ ਚੋਰਾਂ ਨੇ ਬਣਾਇਆ ਘਰ ਨੂੰ ਆਪਣਾ ਨਿਸ਼ਾਨਾ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਥਾਣੇ ਅਧੀਨ ਪੈਂਦੇ ਪਿੰਡ ਸੰਗ ਢੇਸੀਆਂ ਦਾ, ਜਿੱਥੇ ਕਿ ਚੋਰਾਂ ਵੱਲੋਂ ਦਿਨ ਦਿਹਾੜੇ ਘਰ ਅੰਦਰ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਘਰ ਮਾਲਕ ਤਰਨਜੀਤ ਸਿੰਘ ਨੇ ਦੱਸਿਆ ਕਿ ਉਹ ਕੰਮ ਤੇ ਪਰਤਿਆ ਤਾਂ ਘਰ ਦੇ ਤਾਲੇ ਟੁੱਟੇ ਹੋਏ ਸਨ ਅਤੇ ਚੋਰ ਇੱਕ ਸਿਲੰਡਰ, ਕੁਝ ਪਿੱਤਲ ਦੇ ਭਾਂਡੇ ਤੇ ਪੰਜ ਹਜ਼ਾਰ ਨਕਦੀ ਲੈ ਕੇ ਫਰਾਰ ਹੋ ਗਏ ਸਨ। ਉਨ੍ਹਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਕੀ ਨਾਮ ਹੈ ਅਤੇ ਕਿਹੜਾ ਪਿੰਡ ਹੈ ਅਤੇ ਕੀ ਵਾਰਦਾਤ ਹੋਈ ਹੈ?
ਮੇਰਾ ਨਾਮ ਤਰਨ ਸਿੰਘ ਹੈ, son of Harbhajan Singh ਹੈ, ਪਿੰਡ ਸੰਗ ਢੇਸੀਆਂ। ਤਾਂ ਮੈਂ ਰੋਜ਼ਾਨਾ ਦੀ ਤਰ੍ਹਾਂ ਕੰਮ ਤੇ ਗਿਆ ਸਵੇਰੇ, ਆਪਣੇ ਘਰ ਨੂੰ ਜਿੰਦਾ ਲਾ ਕੇ ਜਦ ਵਾਪਸ ਸਾਢੇ ਪੰਜ ਛੇ ਵਜੇ ਆਇਆ ਮੈਂ, ਮੇਰੇ ਘਰ 'ਚ ਕੱਪੜੇ ਖਿਲਰੇ ਪਏ ਸੀ, ਸਿਲੰਡਰ ਗਾਇਬ ਸੀ, ਤਾਂ ਇੱਕ ਭਾਂਡੇ ਪਿੱਤਲ ਦੇ ਸੀ, ਪੰਜ ਹਜ਼ਾਰ ਰੁਪਏ ਕੈਸ਼ ਸੀ, ਮੈਨੂੰ ਸੈਲਰੀ ਮਿਲੀ ਸੀ ਕੱਲ੍ਹ, ਉਹ ਘਰ 'ਚੋਂ ਗਾਇਬ ਸੀ।
ਕਿਸੇ 'ਤੇ ਸ਼ੱਕ ਵਗੈਰਾ ਹੈਗਾ ਤੁਹਾਨੂੰ?
ਮੈਂ ਮੈਂ ਕਿਸੇ ਮੈਂ ਤਾਂ ਕੰਮ ਤੇ ਗਿਆ ਸੀ, ਮੈਨੂੰ ਕਿਸੇ ਤੇ ਮੈਂ ਨਹੀਂ ਸ਼ੱਕ ਤੇ ਨਾ ਮੈਂ ਕਿਸੇ ਨੂੰ ਦੇਖਿਆ। ਮੈਂ ਸਾਢੇ ਪੰਜ ਛੇ ਕੁ ਵਜੇ ਕੰਮ ਤੋਂ ਆਇਆ, ਜਦ ਦੇਖਿਆ ਤਾਂ ਮੇਰੇ ਘਰ ਖਿਲਾਰਾ ਪਿਆ ਸੀ।
ਕੋਈ ਸੀਸੀ ਫੁਟੇਜ ਵਗੈਰਾ ਆਈ ਹੈ, ਕੈਮਰੇ ਵਗੈਰਾ?
ਨਹੀਂ, ਕੁਛ ਨਹੀਂ, ਮੇਰੇ ਸਾਡੇ ਲਾਗੇ ਕੈਮਰੇ ਹੈ ਨਹੀਂ ਗੇ।
ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ ਤੁਸੀਂ?
ਨਹੀਂ, ਗੱਲ ਕੰਮ ਤੋਂ ਹੋਣਾ, ਕਿਹੜੇ ਵੇਲੇ ਸ਼ਿਕਾਇਤ ਕਰਾਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਮੈਂ ਇਹ ਕਿ ਚੋਰਾਂ ਦੀ ਨੱਥ ਪਾਈ ਜਾਵੇ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ, ਗਰੀਬ ਬੰਦਾ ਕਾਰਖਾਨੇ ਕੰਮ ਕਰਦਾ ਹੋਵੇ।
Thank you.
ਦਿਨ ਦਿਹਾੜੇ ਚੋਰਾਂ ਨੇ ਬਣਾਇਆ ਘਰ ਨੂੰ ਆਪਣਾ ਨਿਸ਼ਾਨਾ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਥਾਣੇ ਅਧੀਨ ਪੈਂਦੇ ਪਿੰਡ ਸੰਗ ਢੇਸੀਆਂ ਦਾ, ਜਿੱਥੇ ਕਿ ਚੋਰਾਂ ਵੱਲੋਂ ਦਿਨ ਦਿਹਾੜੇ ਘਰ ਅੰਦਰ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਘਰ ਮਾਲਕ ਤਰਨਜੀਤ ਸਿੰਘ ਨੇ ਦੱਸਿਆ ਕਿ ਉਹ ਕੰਮ ਤੇ ਪਰਤਿਆ ਤਾਂ ਘਰ ਦੇ ਤਾਲੇ ਟੁੱਟੇ ਹੋਏ ਸਨ ਅਤੇ ਚੋਰ ਇੱਕ ਸਿਲੰਡਰ, ਕੁਝ ਪਿੱਤਲ ਦੇ ਭਾਂਡੇ ਤੇ ਪੰਜ ਹਜ਼ਾਰ ਨਕਦੀ ਲੈ ਕੇ ਫਰਾਰ ਹੋ ਗਏ ਸਨ। ਉਨ੍ਹਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਕੀ ਨਾਮ ਹੈ ਅਤੇ ਕਿਹੜਾ ਪਿੰਡ ਹੈ ਅਤੇ ਕੀ ਵਾਰਦਾਤ ਹੋਈ ਹੈ?
ਮੇਰਾ ਨਾਮ ਤਰਨ ਸਿੰਘ ਹੈ, son of Harbhajan Singh ਹੈ, ਪਿੰਡ ਸੰਗ ਢੇਸੀਆਂ। ਤਾਂ ਮੈਂ ਰੋਜ਼ਾਨਾ ਦੀ ਤਰ੍ਹਾਂ ਕੰਮ ਤੇ ਗਿਆ ਸਵੇਰੇ, ਆਪਣੇ ਘਰ ਨੂੰ ਜਿੰਦਾ ਲਾ ਕੇ ਜਦ ਵਾਪਸ ਸਾਢੇ ਪੰਜ ਛੇ ਵਜੇ ਆਇਆ ਮੈਂ, ਮੇਰੇ ਘਰ 'ਚ ਕੱਪੜੇ ਖਿਲਰੇ ਪਏ ਸੀ, ਸਿਲੰਡਰ ਗਾਇਬ ਸੀ, ਤਾਂ ਇੱਕ ਭਾਂਡੇ ਪਿੱਤਲ ਦੇ ਸੀ, ਪੰਜ ਹਜ਼ਾਰ ਰੁਪਏ ਕੈਸ਼ ਸੀ, ਮੈਨੂੰ ਸੈਲਰੀ ਮਿਲੀ ਸੀ ਕੱਲ੍ਹ, ਉਹ ਘਰ 'ਚੋਂ ਗਾਇਬ ਸੀ।
ਕਿਸੇ 'ਤੇ ਸ਼ੱਕ ਵਗੈਰਾ ਹੈਗਾ ਤੁਹਾਨੂੰ?
ਮੈਂ ਮੈਂ ਕਿਸੇ ਮੈਂ ਤਾਂ ਕੰਮ ਤੇ ਗਿਆ ਸੀ, ਮੈਨੂੰ ਕਿਸੇ ਤੇ ਮੈਂ ਨਹੀਂ ਸ਼ੱਕ ਤੇ ਨਾ ਮੈਂ ਕਿਸੇ ਨੂੰ ਦੇਖਿਆ। ਮੈਂ ਸਾਢੇ ਪੰਜ ਛੇ ਕੁ ਵਜੇ ਕੰਮ ਤੋਂ ਆਇਆ, ਜਦ ਦੇਖਿਆ ਤਾਂ ਮੇਰੇ ਘਰ ਖਿਲਾਰਾ ਪਿਆ ਸੀ।
ਕੋਈ ਸੀਸੀ ਫੁਟੇਜ ਵਗੈਰਾ ਆਈ ਹੈ, ਕੈਮਰੇ ਵਗੈਰਾ?
ਨਹੀਂ, ਕੁਛ ਨਹੀਂ, ਮੇਰੇ ਸਾਡੇ ਲਾਗੇ ਕੈਮਰੇ ਹੈ ਨਹੀਂ ਗੇ।
ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ ਤੁਸੀਂ?
ਨਹੀਂ, ਗੱਲ ਕੰਮ ਤੋਂ ਹੋਣਾ, ਕਿਹੜੇ ਵੇਲੇ ਸ਼ਿਕਾਇਤ ਕਰਾਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਮੈਂ ਇਹ ਕਿ ਚੋਰਾਂ ਦੀ ਨੱਥ ਪਾਈ ਜਾਵੇ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ, ਗਰੀਬ ਬੰਦਾ ਕਾਰਖਾਨੇ ਕੰਮ ਕਰਦਾ ਹੋਵੇ।
Thank you.